ਲਾਣਾ। ਆਓ ਵੇਖ ਲਓ ਇੰਜਣ ਨੂੰ ਖੁਰਕ। ਓਏ, ਆ ਮਾੜਾ ਜਿਹਾ।
ਇਹ ਮਾੜਾ ਜਿਹਾ ਨਾ ਇੰਜਨ ਚੈੱਕ ਕਰਾ ਕੇ ਤੋਂ, ਇਹ ਨਾ ਬਬਲਿੰਗ ਕਰ ਰਿਹਾ ਹੋਵੇ।
ਨਹੀਂ, ਇੰਜਣ ਨੂੰ ਨਵ੍ਹਾਏ ਨੂੰ ਭਾਜੀ ਦੇਰ ਹੋ ਗਈ ਨਾ, ਖੁਰਕ ਪਈ ਆ ਹਲਕੀ ਜਿਹੀ।
ਨਹੀਂ, ਇੰਜਨ ਤੇ ਤੁਸੀਂ ਨਾ ਇਕੱਠੇ ਨਹਾਵੋ ਕਿਤੇ।
ਹੈਲੋ।
ਕਿਉਂਕਿ ਤੁਹਾਨੂੰ ਵੀ ਬਹੁਤ ਦੇਰ ਹੋ ਗਈ ਐ। ਲੋਹੇ ਵਾਲੀ ਦੁਕਾਨ ਤੇ ਚੱਲ।
ਹਾਂ ਜੀ?
ਲੋਹੇ ਵਾਲੀ ਦੁਕਾਨ ਤੇ।
ਨਹੀਂ, ਨਹੀਂ, ਲੋਹੇ ਲਾਹੇ ਵਾਲੀ ਦੁਕਾਨ ਤੇ ਨਹੀਂ ਜਾਣਾ।
ਉਹ ਮੈਂ ਰਾਈਡ ਕਰਾਈ, ਮੈਂ ਜਿੱਧਰ ਮਰਜ਼ੀ ਲੈ ਕੇ ਜਾਵਾਂ।
ਯਾਰ, ਰਾਈਡ ਕਰਾਈ ਆ ਤੇ ਜਿਹੜੀ ਲੋਕੇਸ਼ਨ ਲਾਈ ਆ, ਉਹ ਉੱਥੇ ਜਾਣਾ ਵਾ ਕਿ?
ਤੂੰ ਲੋਕੇਸ਼ਨ ਕੱਟ ਕਰਕੇ ਉਧਰ ਦੀ ਲਾ ਦੇ, ਪੈਰਾਗੌਨ ਦੀ ਲੋਕੇਸ਼ਨ ਲਾ।
ਨਹੀਂ ਭਾਜੀ, ਉਹ ਕੰਪਨੀ ਨਹੀਂ ਮੰਨਦੀ।
ਉਹਨਾਂ ਨੂੰ ਕਹਿ customer ਵੀ ਨਹੀਂ ਮੰਨਦਾ।
ਹੈਲੋ।
ਹਾਂ।
ਉਹ ਗਿਰੇਬਾਨ ਨਾ ਫੜ।
ਚੱਲ ਤੋਰ।
35 ਲੱਖ ਰੁਪਈਆ ਇੱਕ ਗਿਰੇਬਾਨ ਫੜਾਉਣ ਲਈ ਨਹੀਂ ਲਾਇਆ ਅਸੀਂ। ਆਏ।
ਉਹ ਤੂੰ ਮੈਨੂੰ ਫੜਾ।
ਓ ਯਾਰ, ਹਾਂ, ਸਟੀਅਰਿੰਗ ਨਾ ਖੋਹ, ਸਟੀਅਰਿੰਗ ਨਾ ਖੋਹ। ਮੈਂ ਆਪੇ ਹੀ ਚਲਾਵਾਂਗਾ।
ਇਹਦਾ ਕਿਹੜਾ ਲਾਇਸੈਂਸ ਹੈ?
ਓ ਯਾਰ, ਹੈਲੋ, ਛੱਡ ਯਾਰ। ਓਏ ਮੇਰਾ, ਓ ਗੱਡੀ ਗਈ। ਓ ਅੱਗੇ, ਅੱਗੇ ਉਹ ਕਾਰ ਆ ਰਹੀ ਆ।
ਗੱਡੀ ਕਿੱਥੇ ਗਈ? ਉਹ ਖਲੋਤੀ ਆ, ਕਾਰ ਆ ਰਹੀ ਆ।
ਇੱਕ ਹੱਥ ਲੱਗੀ ਆ ਗੱਡੀ, ਉਹਨੇ ਨਹੀਂ ਤੁਰਨਾ, ਉਹਨੂੰ ਪਤਾ ਮੇਰੇ ਹੱਥ ਦਾ।